ਕਹਿੰਦੇ ਨੇ ਪੜ੍ਹਾਈ ਦੀ ਕੋਈ ਉਮਰ ਨਹੀਂ ਹੁੰਦੀ। ਹਰ ਦਿਨ, ਹਰ ਸਮੇਂ ਹਰ ਵਿਅਕਤੀ ਕੁਝ ਨਾ ਕੁਝ ਨਵਾਂ ਸਿੱਖਦਾ ਏ। ਇਸ ਗੱਲ ਨੂੰ ਸੱਚ ਕੀਤਾ ਏ ਬਠਿੰਡਾ ਜ਼ਿਲ੍ਹੇ ਦੇ ਪਿੰਡ ਬੱਲੋ ਦੇ ਰਹਿਣ ਵਾਲੇ ਕੁਝ ਬਜ਼ੁਰਗਾਂ ਨੇ। ਪੇਸ਼ ਹੈ ਇੱਕ ਰਿਪੋਰਟ।
ਬਠਿੰਡਾ ਜ਼ਿਲ੍ਹੇ ਦੇ ਪਿੰਡ ਬਲੋਹ ਦਾ ਇਹ ਸਕੂਲ, ਜਿਸ ਵਿੱਚ ਇਹ ਬਜ਼ੁਰਗ ਪੜ੍ਹਨਾ ਤੇ ਲਿਖਣਾ ਸਿੱਖ ਰਹੇ ਨੇ, ਇਸ ਨੂੰ ਬੇਬੇ ਬਾਪੂ ਦੇ ਸਕੂਲ ਵਜੋਂ ਜਾਣਿਆ ਜਾਂਦਾ ਹੈ। ਪਿੰਡ ਬਲੋਹ ਦੇ ਵਸਨੀਕਾਂ ਨੇ ਅਨਪੜ੍ਹ ਬਜ਼ੁਰਗਾਂ ਨੂੰ ਦਸਤਖਤ ਕਰਨ ਦੇ ਕਾਬਲ ਬਣਾਉਣ ਲਈ ਪਿੰਡ ਵਿੱਚ ਇਹ ਬੇਬੇ ਬਾਪੂ ਸਕੂਲ ਖੋਲ੍ਹਿਆ ਏ। ਪਿੰਡ ਦੀਆਂ ਹੀ ਕੁਝ ਕੁੜੀਆਂ ਨੇ ਆਪਣੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਇਹ ਪ੍ਰਣ ਲਿਆ ਹੈ ਕਿ ਉਹ ਆਪਣੇ ਪਿੰਡ ਦੇ ਬਜ਼ੁਰਗਾਂ ਨੂੰ ਅੰਗੂਠਾ ਛਾਪ ਨਹੀਂ ਰਹਿਣ ਦੇਣਗੀਆਂ। ਸਕੂਲ ਵਿੱਚ ਪੜ੍ਹਾ ਰਹੀ ਰਾਜਵਿੰਦਰ ਕੌਰ ਦਾ ਕਹਿਣਾ ਹੈ ਕਿ ਬੱਚਿਆਂ ਦੀ ਪੜ੍ਹਾਈ ਵੱਲ ਤਾਂ ਹਰ ਕੋਈ ਧਿਆਨ ਦੇ ਦਿੰਦਾ ਏ, ਪਰ ਬਜ਼ੁਰਗਾਂ ਦੀ ਪੜ੍ਹਾਈ ਵੱਲ ਕੋਈ ਧਿਆਨ ਨਹੀਂ ਦਿੰਦਾ। ਇਸ ਕਰਕੇ ਸਾਡੇ ਪਿੰਡ ਵਿੱਚ ਇਹ ਸਾਖਰਤਾ ਮੁਹਿੰਮ ਸ਼ੁਰੂ ਕੀਤੀ ਗਈ ਏ।
ਸਾਡਾ ਜਿਹੜਾ ਮੇਨ ਮੋਟਿਵ ਹੈਗਾ, ਜਿਹੜੇ ਬਜ਼ੁਰਗ ਨੇਗੇ, ਪਿੰਡ ਦੇ ਬਜ਼ੁਰਗ ਅਨਪੜ੍ਹ ਕਹਿ ਸਕਦੇ ਆ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਮਤਲਬ ਅੰਗੂਠਾ ਛਾਪ ਵੀ ਕਹਿ ਦਿੰਦੇ ਹੈਗੇ, ਉਹਨਾਂ ਲਈ ਜਿਹੜਾ ਇਹ ਸਕੂਲ ਖੋਲ੍ਹਿਆ ਗਿਆ ਤਾਂ ਜੋ ਉਹ ਮਤਲਬ ਆਪਣੇ ਸਾਈਨ ਕਰਨੇ ਸਿੱਖ ਜਾਣ। ਨਾਲ ਨਾਲ ਉਹਨਾਂ ਨੂੰ ਇੱਥੇ ਗੁਰਮੁਖੀ ਪੜ੍ਹਾਈ ਜਾਂਦੀ ਹੈ ਅਤੇ ਉਹਨਾਂ ਨੂੰ ਗਿਣਤੀ ਦਾ ਗਿਆਨ ਦਿੱਤਾ ਜਾਂਦਾ।
ਜਿਸ ਸੰਸਥਾ ਵੱਲੋਂ ਇਹ ਬੇਬੇ ਬਾਪੂ ਸਕੂਲ ਚਲਾਇਆ ਜਾ ਰਿਹਾ ਹੈ, ਉਸ ਦੇ ਸਲਾਹਕਾਰ ਭੁਪਿੰਦਰ ਸਿੰਘ ਦਾ ਕਹਿਣਾ ਹੈ ਕਿ ਜਿਨ੍ਹਾਂ ਮਾਪਿਆਂ ਨੇ ਸਾਨੂੰ ਪੜ੍ਹਨਾ ਲਿਖਣਾ ਸਿਖਾਇਆ ਹੈ, ਉਹ ਖੁਦ ਅਨਪੜ੍ਹ ਨਾ ਕਹਿਲਾਉਣ, ਇਸ ਮਕਸਦ ਨਾਲ ਇਹ ਸਕੂਲ ਸ਼ੁਰੂ ਕੀਤਾ ਗਿਆ ਹੈ।
ਸਾਡੀ ਇੱਛਾ ਹੈ ਕਿ ਸਾਡੇ ਪਿੰਡ ਬੱਲੇ ਦੇ ਵਿੱਚੋਂ ਪੈਡ ਨਾਂ ਦੀ ਕੋਈ ਵੀ ਚੀਜ਼ ਨਾ ਵਰਤੀ ਜਾਵੇ। ਜੋ ਬੈਂਕ ਜਾਣ, ਕਿਸੇ ਦਫ਼ਤਰ ਜਾਣ, ਜਿੱਥੇ ਬੱਲੋ ਸ਼ਬਦ ਹੁੰਦਾ ਹੋਵੇ ਉੱਥੇ ਕੋਈ ਵੀ ਅੰਗੂਠੇ ਵਾਲਾ ਨਹੀਂ ਚਾਹੀਦਾ, ਸਾਰੇ ਦਸਤਖਤ ਕਰਨ ਵਾਲੇ ਹੋਣੇ ਚਾਹੀਦੇ ਨੇ। ਸਾਡੇ ਬਜ਼ੁਰਗ ਜਿੱਥੇ ਦਸਤਖਤ ਅੰਗੂਠੇ ਕਰਨੇ ਸਿੱਖ ਰਹੇ ਨੇ ਤੇ ਸਿੱਖ ਗਏ ਨੇ, ਉਹ ਇੱਥੇ ਆ ਕੇ ਵੈਸੇ ਵੀ ਮਾਣ ਮਹਿਸੂਸ ਕਰਦੇ ਨੇ।
ਸਕੂਲ ਵਿੱਚ ਪੜ੍ਹ ਰਹੇ ਬਜ਼ੁਰਗਾਂ ਦਾ ਕਹਿਣਾ ਹੈ ਕਿ ਬੇਸ਼ੱਕ ਉਹ ਬਚਪਨ 'ਚ ਕਈ ਕਾਰਨਾਂ ਕਰਕੇ ਪੜ੍ਹ ਨਹੀਂ ਸਕੇ, ਪਰ ਹੁਣ ਉਹ ਇੱਥੇ ਪੜ੍ਹ ਕੇ ਦਸਤਖਤ ਕਰਨੇ ਸਿੱਖ ਗਏ ਨੇ ਤੇ ਉਹ ਇਸ ਸਕੂਲ ਵਿੱਚ ਆ ਕੇ ਖੁਸ਼ ਨੇ।
ਮੇਰਾ ਨਾਮ ਮਹਿੰਦਰ ਕੌਰ ਹੈ ਜੀ। ਮੈਂ ਪਹਿਲਾਂ ਬਚਪਨ 'ਚ ਤਾਂ ਪੜ੍ਹਨ ਲੱਗੀ ਨਹੀਂ, ਪੜ੍ਹਾਇਆ ਪੜੂਇਆ ਨਹੀਂ ਕਿਸੇ ਨੇ। ਹੁਣ ਜੀ ਪੜ੍ਹਾਈ ਦਾ ਯੁੱਗ ਆ ਗਿਆ ਅਤੇ ਇੱਥੇ ਪੜ੍ਹਨ ਆਉਣ ਲੱਗ ਗਏ ਜੀ, ਦਸਤਖਤ ਕਰਨ ਲੱਗ ਗਈ, ਕੁਛ ਥੋੜ੍ਹਾ ਘਣਾ ਮੈਂ ਕਾਇਦਾ ਵੀ ਪੜ੍ਹ ਗਈ।
ਮੇਰਾ ਨਾਮ ਸ਼ਿੰਦਰਪਾਲ ਕੌਰ ਹੈ ਜੀ। ਮੈਨੂੰ ਪੜ੍ਹਾਈ ਦਾ ਬਹੁਤ ਸ਼ੌਂਕ ਸੀ ਜੀ। ਮੈਨੂੰ ਸ਼ਿੰਦਰ ਗੁਰਮੀਤ ਕੌਰ ਨੇ ਦੱਸਿਆ ਕਿ ਇੱਥੇ ਲਾਇਬ੍ਰੇਰੀ 'ਚ ਪੜ੍ਹਾਈ ਚੱਲ ਰਹੀ ਹੈ। ਮੈਂ ਆਪਣਾ ਨਾਮ ਪਾਉਣ ਸਿੱਖ ਗਈ ਹਾਂ, ਆਪਣਾ ਲਾਇਬ੍ਰੇਰੀ 'ਚ ਆ ਰਹੀ ਹਾਂ।
ਭਿੰਦਰ ਸਿੰਘ ਆ ਜੀ ਮੇਰਾ ਨਾਮ, ਬਣਾਉ ਪਾਉਣ ਸਿੱਖ ਗਿਆ ਜੀ ਮੈਂ ਅਤੇ ਗਿਣਤੀ ਵੀ ਸਿੱਖ ਗਿਆ ਜੀ ਮੈਂ ਸਾਰੀ ਆਪਦੀ, ਸੌ ਤੱਕ ਸਿੱਖ ਗਿਆ ਜੀ ਸਾਰੀ।
ਮੇਰਾ ਨਾਂ ਰਾਜ ਕੌਰ ਆ, ਮੈਂ ਪੜ੍ਹਨ ਸਿੱਖ ਗਈ ਸਕੂਲ 'ਚ, ਬੜਾ ਮੈਨੂੰ ਚਾਅ ਚੜ੍ਹਿਆ।
ਮੇਰਾ ਨਾਮ ਅਮਰਜੀਤ ਕੌਰ ਹੈ, ਮੇਰੀ ਉਮਰ ਸੱਠ ਸਾਲ ਹੈ। ਮੈਂ ਬੇਬੇ ਬਾਪੂ ਸਕੂਲ ਵਿੱਚ ਪੜ੍ਹਨ ਆਉਂਦੀ ਹਾਂ, ਨਾਮ ਪਾਉਣਾ ਸਿੱਖ ਗਈ ਹਾਂ।
ਪਿੰਡ ਬਲੋਹ ਵਿੱਚ ਬਜ਼ੁਰਗਾਂ ਨੂੰ ਅੱਖਰ ਗਿਆਨ ਦੇਣ ਲਈ ਸ਼ੁਰੂ ਕੀਤਾ ਗਿਆ ਇਹ ਬੇਬੇ ਬਾਪੂ ਸਕੂਲ ਲੋਕਾਂ ਨੂੰ ਇਹੀ ਸੁਨੇਹਾ ਦੇ ਰਿਹਾ ਹੈ ਕਿ ਜੇਕਰ ਕੁਝ ਕਰ ਗੁਜ਼ਰਨ ਦਾ ਜਜ਼ਬਾ ਹੋਵੇ ਤਾਂ ਕੁਝ ਵੀ ਕੀਤਾ ਜਾ ਸਕਦਾ ਹੈ। ਉਸ ਵੇਲੇ ਉਮਰ ਬਸ ਇੱਕ ਨੰਬਰ ਹੁੰਦੀ ਹੈ। ਜਲੰਧਰ ਤੋਂ ਪ੍ਰਸਾਰ ਭਾਰਤੀ ਦੇ ਪ੍ਰਤੀਨਿਧ ਰਮਾ ਸ਼ੰਕਰ ਦੇ ਨਾਲ ਕੈਮਰਾਮੈਨ ਅਮਰ ਸਿੰਘ ਤੇ ਰਾਮ ਠਾਕੁਰ ਦੀ ਵਿਸ਼ੇਸ਼ ਰਿਪੋਰਟ।